ਸੋਚੋ, ਹੁਣ ਧਰਤੀ ਤੇ ਕੁਝ ਨਹੀਂ ਬਚਿਆ, ਨਾ ਇਨਸਾਨ ਤੇ ਨਾ ਜਾਨਵਰ। ਪਾਣੀ ਦੇ ਝਰਨਿਆਂ ਤੇ ਨਦੀਆਂ ਵਿੱਚ ਪਾਣੀ ਨਹੀਂ, ਉਬਲਦਾ ਹੋਇਆ ਲਾਵਾ ਚੱਲ ਰਿਹਾ ਹੈ ਤੇ ਕਦੇ-ਕਦੇ ਆਸਮਾਨ ਤੋਂ ਮੀਂਹ ਦੀ ਜਗ੍ਹਾ ਤੇਜ਼ਾਬ ਡਿੱਗਦਾ ਹੈ। ਅੱਜ ਤੋਂ ਲੱਖਾਂ ਸਾਲ ਪਹਿਲਾਂ ਇਹੀ ਹਾਲ ਸੀ ਸਾਡੀ ਧਰਤੀ ਦਾ। ਧਰਤੀ ਉੱਤੇ ਕੋਈ ਜ਼ਿੰਦਗੀ ਨਹੀਂ ਸੀ। ਇਹ ਸਿਰਫ ਪੱਥਰ, ਅੱਗ ਤੇ ਜ਼ਹਿਰੀਲੀਆਂ ਗੈਸਾਂ ਨਾਲ ਭਰੀ ਇੱਕ ਬੇਰਹਿਮ ਦੁਨੀਆ ਸੀ। ਪਰ ਇਸ ਨਰਕ ਵਰਗੇ ਮਾਹੌਲ ਵਿੱਚ ਕੁਝ ਐਸਾ ਹੋਇਆ ਜਿਸ ਨੇ ਇਤਿਹਾਸ ਦੀ ਸਭ ਤੋਂ ਵੱਡੀ ਚੀਜ਼ ਨੂੰ ਜਨਮ ਦਿੱਤਾ, ਜ਼ਿੰਦਗੀ। ਪਰ ਇਹ ਕਿਵੇਂ ਹੋਇਆ? ਕੀ ਇਹ ਸਭ ਕੁਝ ਅਚਾਨਕ ਬਣ ਗਿਆ ਜਾਂ ਇਹ ਖਤਰਨਾਕ ਅਤੇ ਲੰਮਾ ਤਜਰਬਾ ਸੀ? ਇਹਨਾਂ ਹੀ ਸਵਾਲਾਂ ਨੇ ਇਤਿਹਾਸ ਦੀ ਸਭ ਤੋਂ ਵੱਡੀ ਗੁੱਥੀ ਪੈਦਾ ਕੀਤੀ ਕਿ ਅਸੀਂ ਇਨਸਾਨ ਕਿੱਥੋਂ ਆਏ? ਕੀ ਇਨਸਾਨ ਬਾਂਦਰ ਤੋਂ ਬਣਿਆ, ਜਾਂ ਜਿਵੇਂ ਕੁਝ ਵਿਗਿਆਨੀ ਕਹਿੰਦੇ ਹਨ ਕਿ ਇਨਸਾਨ ਤਾਂ ਕਿਸੇ ਦੂਸਰੇ ਗ੍ਰਹਿ ਉੱਤੇ ਪੈਦਾ ਹੋਏ ਸਨ, ਇਹ ਬਾਅਦ ਵਿੱਚ ਧਰਤੀ ਉੱਤੇ ਆਏ? ਕਰੋੜਾਂ ਸਾਲ ਪਹਿਲਾਂ ਧਰਤੀ ਇੱਕ ਅਜੀਬ ਤਰ੍ਹਾਂ ਦੀ ਜ਼ਮੀਨ ਸੀ। ਨਾ ਜ਼ਮੀਨ ਤੇ ਆਕਸੀਜਨ ਸੀ, ਨਾ ਸਮੁੰਦਰ ਵਿੱਚ ਮੱਛੀਆਂ। ਸੂਰਜ ਦੀ ਰੌਸ਼ਨੀ ਤਾਂ ਸੀ, ਪਰ ਇਹ ਰੌਸ਼ਨੀ ਜਿਉਂਦੇ ਰਹਿਣ ਲਈ ਨਹੀਂ, ਸਾੜ ਦੇਣ ਵਾਲੀ ਸੀ। ਅਸਲ ਵਿੱਚ ਧਰਤੀ ਦੀ ਹਵਾ ਉਸ ਸਮੇਂ ਅਜਿਹੀ ਸੀ ਕਿ ਇਨਸਾਨ ਤਾਂ ਕਿਆ, ਕੋਈ ਬੈਕਟੀਰੀਆ ਵੀ ਜੀ ਨਹੀਂ ਸੀ ਸਕਦਾ। ਇਹ ਇੱਕ ਜ਼ਹਿਰੀਲੀ ਮੀਥੇਨ, ਅਮੋਨੀਆ, ਨਾਈਟ੍ਰੋਜਨ ਅਤੇ ਕਾਰਬਨ ਡਾਈਆਕਸਾਈਡ ਵਰਗੀਆਂ ਗੈਸਾਂ ਨਾਲ ਭਰੀ ਜਗ੍ਹਾ ਸੀ। ਪਰ ਫਿਰ ਵੀ ਇੱਥੇ ਹੀ ਜ਼ਿੰਦਗੀ ਦੀ ਸ਼ੁਰੂਆਤ ਹੋਈ। ਇਸ ਸਵਾਲ ਦਾ ਜਵਾਬ ਇੰਨਾ ਸਿੱਧਾ ਨਹੀਂ, ਕਿਉਂਕਿ ਅੱਜ ਵੀ ਵਿਗਿਆਨ ਇਸ ਤੇ ਪੂਰੀ ਤਰ੍ਹਾਂ ਸਹਿਮਤ ਨਹੀਂ ਹੋਇਆ। ਪਰ ਕੁਝ ਗੱਲਾਂ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਨੇ ਜੋ ਸਾਫ਼ ਦੱਸ ਦਿੰਦੀਆਂ ਨੇ ਕਿ ਜ਼ਿੰਦਗੀ ਕਿਵੇਂ ਸ਼ੁਰੂ ਹੋ ਸਕਦੀ ਹੈ। ਵਿਗਿਆਨੀ ਮੰਨਦੇ ਹਨ ਕਿ ਧਰਤੀ ਤੇ ਸਭ ਤੋਂ ਪਹਿਲਾਂ ਜ਼ਿੰਦਗੀ ਸਮੁੰਦਰਾਂ ਵਿੱਚ ਆਈ, ਪਰ ਇਹ ਕੋਈ ਤੇਜ਼ ਤਰਨ ਵਾਲੀ ਮੱਛੀ ਜਾਂ ਕਿਸੇ ਰੁੱਖ ਤੇ ਲਟਕਦੇ ਲੰਗੂਰ ਨਹੀਂ ਸਨ। ਇਹ ਇੱਕ ਛੋਟਾ ਜਿਹਾ ਬੈਕਟੀਰੀਆ, ਆਰਗੈਨਿਕ ਮੋਲੀਕਿਊਲ ਸੀ ਜੋ ਸਿਰਫ ਇੱਕੋ ਸੈੱਲ ਦਾ ਬਣਿਆ ਹੋਇਆ ਸੀ। ਤੇ ਇਹ ਗੱਲ ਹੈਰਾਨ ਕਰਨ ਵਾਲੀ ਇਸ ਲਈ ਹੈ ਕਿ ਸਾਡੇ ਅੰਦਰ ਸੈਂਤੀ ਲੱਖ ਵੀਹ ਹਜ਼ਾਰ ਕਰੋੜ ਸੈੱਲ ਹੁੰਦੇ ਨੇ ਜੋ ਸ਼ੁਰੂ ਇੱਕ ਤੋਂ ਹੀ ਹੋਏ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਬੈਕਟੀਰੀਆ ਅਚਾਨਕ ਕਿੱਧਰੋਂ ਆ ਗਿਆ? ਤਾਂ ਜਵਾਬ ਹੈ, ਜਦੋਂ ਧਰਤੀ ਤੇ ਬਿਜਲੀ ਡਿੱਗਦੀ ਹੈ ਜਾਂ ਜਵਾਲਾਮੁਖੀਆਂ ਦੇ ਕੈਮੀਕਲ ਸਮੁੰਦਰਾਂ ਵਿੱਚ ਮਿਲਦੇ ਹਨ, ਤਾਂ ਇਹੋ ਜਿਹੇ ਰਸਾਇਣ ਬਣਦੇ ਹਨ ਜੋ ਜੀਵਨ ਦੀ ਬੁਨਿਆਦ ਬਣੇ। ਇਹਨਾਂ ਨੂੰ ਕਿਹਾ ਜਾਂਦਾ ਹੈ ਅਮੀਨੋ ਐਸਿਡਸ। ਇਹ ਉਹੀ ਤੱਤ ਸਨ ਜੋ ਬਾਅਦ ਵਿੱਚ ਮਿਲ ਕੇ ਪੈਦਾ ਕਰਦੇ ਨੇ ਪ੍ਰੋਟੀਨ, ਡੀਐਨਏ ਅਤੇ ਹੋਰ ਜਿਉਂਦੇ ਸੈੱਲਾਂ ਦੀਆਂ ਗੁੰਝਲਦਾਰ ਬਣਤਰਾਂ। ਪਰ ਇਹ ਜ਼ਿੰਦਗੀ ਸਿਰਫ ਅਮੀਨੋ ਐਸਿਡ ਬਣਨ ਨਾਲ ਨਹੀਂ ਬਣੀ। ਇੱਕ ਤੱਤ ਦੇ ਬਣ ਜਾਣ ਦਾ ਮਤਲਬ ਹੈ ਕਿ ਉਹ ਜਿਉਂਦਾ ਹੈ, ਤੇ ਇਹ ਤੱਤ ਜੇ ਸਹੀ ਹਾਲਾਤ ਮਿਲਣ ਤਾਂ ਆਪਣੇ ਆਪ ਨੂੰ ਇੱਕ ਢੰਗ ਨਾਲ ਅੱਗੇ ਤੋਂ ਅੱਗੇ ਜੋੜ ਕੇ ਇੱਕ ਜਿਉਂਦਾ ਸਾਂਚਾ ਬਣਾ ਸਕਦੇ ਨੇ। ਸਮੁੰਦਰਾਂ ਦੇ ਕੁਝ ਹਿੱਸਿਆਂ 'ਚ, ਖਾਸ ਕਰਕੇ ਜਿੱਥੇ ਗਰਮ ਪਾਣੀ ਦੇ ਫੁਆਰੇ ਹੁੰਦੇ ਹਨ, ਉੱਥੇ ਇਹ ਤੱਤ ਮਿਲ ਕੇ ਸਭ ਤੋਂ ਪਹਿਲਾ ਸੈੱਲ ਬਣਾਉਂਦੇ ਹਨ।
ਜੇ ਗੱਲ ਕਰੀਏ ਪਹਿਲੇ ਜੀਵ ਦੀ, ਸਭ ਤੋਂ ਪਹਿਲਾਂ ਜੀਵ ਜਿਸ ਤੋਂ ਸਾਰੀ ਜ਼ਿੰਦਗੀ ਪੈਦਾ ਹੋਈ, ਉਸ ਨੂੰ ਵਿਗਿਆਨ ਦੀ ਭਾਸ਼ਾ ਵਿੱਚ ਲੂਕਾ ਕਿਹਾ ਜਾਂਦਾ ਹੈ। ਇਹ ਸੀ ਸਭ ਇਨਸਾਨਾਂ, ਜਾਨਵਰਾਂ ਤੇ ਫੁੱਲ ਬੂਟਿਆਂ ਦਾ ਇੱਕੋ ਇੱਕ ਪੂਰਵਜ। ਇਸੇ ਲਈ ਸਾਡਾ ਡੀ ਐਨ ਏ ਰੁੱਖਾਂ ਨਾਲ ਵੀਹ ਤੋਂ ਸੱਠ ਪਰਸੈਂਟ, ਜਾਨਵਰਾਂ ਤੇ ਖਾਸ ਕਰਕੇ ਚਿੰਪੈਂਜ਼ੀ ਨਾਲ ਅਠਾਨਵੇਂ ਪਰਸੈਂਟ ਮਿਲਦਾ ਹੈ। ਲੂਕਾ ਕੋਈ ਇਨਸਾਨ ਜਿਹਾ ਜੀਵ ਨਹੀਂ ਸੀ। ਇਹ ਇੱਕ ਬੈਕਟੀਰੀਆ ਵਰਗਾ ਇੱਕ ਸੈੱਲ ਵਾਲਾ ਜੀਵ ਸੀ। ਨਾ ਇਸ ਦੇ ਕੋਲ ਦਿਮਾਗ ਸੀ, ਨਾ ਅੱਖਾਂ ਤੇ ਨਾ ਹੀ ਇਹ ਜਾਗਰੂਕ ਸੀ। ਪਰ ਇਹ ਸੈੱਲ ਆਪਣੇ ਆਪ ਨੂੰ ਰੀਪਰੋਡਿਊਸ ਕਰਕੇ ਆਪਣਾ ਡੀ ਐਨ ਏ ਦੂਜੇ ਸੈੱਲਾਂ ਵਿੱਚ ਪਾਸ ਕਰ ਸਕਦਾ ਸੀ ਤੇ ਇਸ ਗੱਲ ਨੇ ਹੀ ਇਸ ਨੂੰ ਪਹਿਲਾ ਜੀਵ ਬਣਾਇਆ। ਲੂਕਾ ਸਮੁੰਦਰ ਦੀ ਗਹਿਰਾਈ ਵਿੱਚ ਪੈਦਾ ਹੋਇਆ, ਜਿੱਥੇ ਕੋਈ ਲਾਈਟ ਨਹੀਂ ਸੀ, ਪਰ ਮਿੱਟੀ, ਮੈਗਨੀਸ਼ੀਅਮ, ਲੋਹਾ ਤੇ ਵਾਧੂ ਤਾਪਮਾਨ ਮੌਜੂਦ ਸਨ। ਇਹ ਥਾਵਾਂ ਅੱਜ ਵੀ ਆਸਾਨੀ ਨਾਲ ਨਹੀਂ ਮਿਲਦੀਆਂ। ਲੂਕਾ ਜਿੱਥੇ ਰਹਿੰਦਾ ਰਿਹਾ, ਉੱਥੇ ਹਰ ਪਲ ਮੌਤ ਸੀ। ਜਵਾਲਾਮੁਖੀ ਧਮਾਕਿਆਂ, ਰਸਾਇਣਿਕ ਗੈਸਾਂ ਅਤੇ ਤਾਪਮਾਨ ਦੀ ਕਮੀ ਜਾਂ ਵਾਧੇ ਨਾਲ ਹਰ ਪਲ ਖਤਰਾ ਰਹਿੰਦਾ ਸੀ। ਪਰ ਲੂਕਾ ਨੇ ਇੱਕ ਚੀਜ਼ ਕਰੀ, ਇਹ ਉਹ ਜਗ੍ਹਾ ਵਿੱਚ ਢਲ ਗਿਆ। ਇਸ ਦੀ ਕੋਈ ਸੋਝੀ ਨਹੀਂ ਸੀ, ਪਰ ਇਸ ਦਾ ਡੀ ਐਨ ਏ ਲਗਾਤਾਰ ਬਦਲ ਰਿਹਾ ਸੀ। ਅੱਜ ਜੋ ਤੁਸੀਂ, ਮੈਂ ਤੇ ਹਰ ਜੀਵ ਜਿਉਂਦੇ ਹਨ, ਉਹ ਸਾਰੇ ਉਸ ਲੂਕਾ ਦੀ ਲੰਮੀ ਲਾਈਨ ਦੇ ਵਾਰਸ ਨੇ। ਪਰ ਅਸਲ ਮੰਜ਼ਲ ਅਜੇ ਵੀ ਦੂਰ ਹੈ। ਲੂਕਾ ਤੋਂ ਬਾਅਦ ਹਜ਼ਾਰਾਂ ਕਿਸਮ ਦੇ ਹੋਰ ਇੱਕ ਸੈੱਲ ਵਾਲੇ ਜੀਵ ਬਣੇ। ਕਿਸੇ ਨੇ ਆਪਣੇ ਆਪ ਤੋਂ ਨਕਲ ਕਰਨੀ ਸਿੱਖੀ, ਕਿਸੇ ਨੇ ਵੱਡਾ ਹੋਣਾ, ਕਿਸੇ ਨੇ ਆਲੇ ਦੁਆਲੇ ਤੋਂ ਤੱਤ ਲੈ ਕੇ ਜਿਊਣਾ ਸਿੱਖਿਆ। ਇਹੀ ਅਸਲ evolution ਦੀ ਸ਼ੁਰੂਆਤ ਸੀ। ਇਹ ਇੱਕਦਮ ਦੀ ਖੇਡ ਨਹੀਂ, ਇਸ ਨੂੰ ਲੱਖਾਂ ਸਾਲ ਲੱਗ ਗਏ। ਲੂਕਾ ਤੇ ਉਸ ਤੋਂ ਆਏ ਜੀਵਾਂ ਨੇ ਜੋ ਕੀਤਾ, ਉਹ ਅੱਗੇ ਜਾ ਕੇ ਮੱਛੀਆਂ, ਕੀੜੇ, ਰੁੱਖ, ਪੰਛੀ ਅਤੇ ਅੰਤ ਵਿੱਚ ਇਨਸਾਨ ਬਣੇ। ਪਰ ਅਜੇ ਵੀ ਅਸੀਂ ਸਿਰਫ ਸ਼ੁਰੂਆਤ 'ਚ ਹਾਂ। ਲੂਕਾ ਨੇ ਸ਼ੁਰੂਆਤ ਕੀਤੀ, ਪਰ ਜ਼ਿੰਦਗੀ ਦਾ ਸਫ਼ਰ ਇੱਥੇ ਨਹੀਂ ਰੁਕਿਆ। ਇੱਕ ਸੈੱਲ ਵਾਲੇ ਜੀਵ ਸਿਰਫ ਰੀਪਰੋਡਿਊਸ ਕਰਦੇ ਰਹੇ, ਪਰ ਫਿਰ ਕੁਝ ਬਦਲਣ ਲੱਗਾ। ਕੋਈ ਪੂਰੀ ਤਰ੍ਹਾਂ ਨਹੀਂ ਜਾਣਦਾ ਕਿਵੇਂ, ਪਰ ਇੱਕ ਸਮੇਂ ਬਾਅਦ ਕੁਝ ਸੈੱਲ ਆਪਸ ਵਿੱਚ ਮਿਲ ਕੇ ਕੰਮ ਕਰਨ ਲੱਗੇ। ਇਹ ਸੀ ਮਲਟੀ ਸੈਲੂਲਰ ਲਾਈਫ ਦੀ ਸ਼ੁਰੂਆਤ। ਕਿਸੇ ਇੱਕ ਸੈੱਲ ਨੇ ਖਾਣਾ ਲੱਭਣਾ, ਕਿਸੇ ਨੇ ਰਖਵਾਲੀ ਕਰਨੀ ਤੇ ਕਿਸੇ ਨੇ ਰੀਪਰੋਡਿਊਸ ਕਰਨਾ। ਜਿਨ੍ਹਾਂ ਨੇ ਮਿਲ ਕੇ ਕੰਮ ਕੀਤਾ, ਉਹ ਵਧੇ, ਹੋਰਾਂ ਨਾਲੋਂ ਤਕੜੇ ਤੇ ਹੋਰਾਂ ਨਾਲੋਂ ਚੁਸਤ। ਇਹ ਉਹ ਪਲ ਸੀ ਜਦੋਂ ਕੁਦਰਤ ਨੇ ਪਹਿਲੀ ਵਾਰ ਦੱਸਿਆ ਕਿ ਇਕੱਠੇ ਰਹਿਣ ਵਾਲੇ ਹੀ ਬਚਦੇ ਨੇ। ਕਰੋੜਾਂ ਸਾਲ ਲੱਗੇ, ਪਰ ਹੌਲੀ-ਹੌਲੀ ਇਹ ਸੈੱਲ ਇਕੱਠੇ ਹੋ ਕੇ ਨਵਾਂ ਰੂਪ ਧਾਰਨ ਕਰਨ ਲੱਗ ਪਏ। ਕੁਝ ਜੀਵ ਬਿਨਾਂ ਹੱਡੀਆਂ ਜਾਂ ਸਖਤ ਢਾਂਚਿਆਂ ਦੇ ਬਿਨਾਂ ਸਨ, ਪਰ ਉਹਨਾਂ ਦੇ ਕੋਲ ਅਜਿਹੇ ਅੰਗ ਜਾਂ ਰਚਨਾਵਾਂ ਸਨ ਜੋ ਉਹਨਾਂ ਨੂੰ ਆਪਣਾ ਸ਼ਿਕਾਰ ਫੜਨ ਵਿੱਚ ਮਦਦ ਕਰਨ ਲੱਗੀਆਂ। ਤੇ ਇਸ ਤੋਂ ਬਾਅਦ ਉਹਨਾਂ ਵਿੱਚ ਆਏ ਅੱਖਾਂ ਵਰਗੇ ਹਿੱਸੇ ਜੋ ਰੋਸ਼ਨੀ ਮਹਿਸੂਸ ਕਰ ਸਕਦੇ ਸੀ ਤੇ ਚਮੜੀ ਜੋ ਸਰੀਰ ਨੂੰ ਬਚਾਉਂਦੀ ਸੀ।
ਇਹਨਾਂ ਤੋਂ ਹੀ ਸਮੁੰਦਰ ਵਿੱਚ ਪਹਿਲੀਆਂ ਮੱਛੀਆਂ ਆਈਆਂ। ਇਹ ਵੀ ਲੂਕਾ ਦੀ ਲਾਈਨ ਤੋਂ ਹੀ ਸਨ। ਪਰ ਹੁਣ ਇਹ ਜੀਵ ਤੈਰ ਸਕਦੇ, ਖਾ ਸਕਦੇ ਅਤੇ ਨਵੇਂ ਢੰਗ ਨਾਲ ਬਚ ਸਕਦੇ ਸਨ। ਪਰ ਕੁਦਰਤ ਨੇ ਰਾਹ ਸੌਖਾ ਨਹੀਂ ਰੱਖਿਆ। ਕਈ ਵਾਰੀ ਧਰਤੀ ਤਕਰੀਬਨ ਖਤਮ ਹੋ ਗਈ। ਇੱਕ ਵਾਰੀ ਤਾਂ ਅੰਟਾਰਕਟਿਕਾ ਤੱਕ ਸਾਰੀ ਦੁਨੀਆ ਬਰਫ਼ ਨਾਲ ਢਕੀ ਹੋਈ ਸੀ। ਇਹ ਸੀ ਸਨੋਬਾਲ ਅਰਥ। ਇੱਥੇ ਸਿਰਫ ਸਮੁੰਦਰ ਹੇਠਾਂ ਕੁਝ ਜੀਵ ਬਚੇ, ਪਰ ਇਹਨਾਂ ਨੇ ਹਾਰ ਨਹੀਂ ਮੰਨੀ। ਤੇ ਫਿਰ ਆਈ ਵਾਰੀ ਜਦੋਂ ਜਵਾਲਾਮੁਖੀਆਂ ਨੇ ਧਰਤੀ ਨੂੰ ਦੁਬਾਰਾ ਗਰਮ ਕੀਤਾ। ਜਿਹੜੇ ਬਚੇ ਸਨ, ਉਹ ਹੁਣ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਤਾਕਤਵਰ ਹੋ ਗਏ। ਹਰ ਦੌਰ, ਹਰ ਤਬਾਹੀ ਇੱਕ ਚੋਣ ਸੀ। ਜਿਹੜਾ ਖੁਦ ਨੂੰ ਬਦਲ ਸਕਿਆ, ਉਹ ਵਧਿਆ, ਬਾਕੀ ਖਤਮ ਹੋ ਗਏ। ਕਈ ਜੀਵ ਜਿਨ੍ਹਾਂ ਕੋਲ ਨਵੀਆਂ ਚੀਜ਼ਾਂ ਆ ਗਈਆਂ, ਜਿਵੇਂ ਕਿ ਹੱਡੀਆਂ, ਦਿਮਾਗ ਜਾਂ ਰੀੜ੍ਹ ਦੀ ਹੱਡੀ, ਉਹ ਹੋਰਾਂ ਨਾਲੋਂ ਅੱਗੇ ਨਿਕਲ ਗਏ। ਇਹਨਾਂ ਵਿੱਚੋਂ ਹੀ ਕਈ ਪਾਣੀ ਚੋਂ ਧਰਤੀ ਤੇ ਆਏ। ਇਹ ਧਰਤੀ ਤੇ ਨਵੀਂ ਜ਼ਿੰਦਗੀ ਦਾ ਪਹਿਲਾ ਕਦਮ ਸੀ, ਇੱਕ ਨਵੇਂ ਚੈਪਟਰ ਦੀ ਸ਼ੁਰੂਆਤ। ਉਹ ਜੀਵ ਜੋ ਪਹਿਲਾਂ ਪਾਣੀ ਵਿੱਚ ਰਹਿੰਦੇ ਸਨ, ਹੁਣ ਹੌਲੀ-ਹੌਲੀ ਧਰਤੀ ਤੇ ਆਉਣ ਲੱਗੇ। ਪਰ ਇਹ ਸਫ਼ਰ ਸੌਖਾ ਨਹੀਂ ਸੀ। ਸੁੱਕੀ ਧਰਤੀ, ਤੇਜ਼ ਧੁੱਪ, ਖਤਰਨਾਕ ਯੂਵੀ ਕਿਰਨਾਂ ਤੇ ਗੁਰੁੱਤਾਕਰਸ਼ਣ, ਇਹ ਸਭ ਕੁਝ ਉਹਨਾਂ ਲਈ ਨਵਾਂ ਸੀ। ਪਰ ਕੁਝ ਜੀਵਾਂ ਨੇ ਹੱਲ ਲੱਭ ਲਏ। ਉਹਨਾਂ ਦੇ ਸਰੀਰ ਅੰਦਰ ਹੌਲੀ-ਹੌਲੀ ਨਵੇਂ ਬਦਲਾਅ ਆਉਣ ਲੱਗੇ। ਇਹ ਅਜਿਹੇ ਗੁਣ ਲੈ ਕੇ ਆਏ ਜੋ ਉਹਨਾਂ ਨੂੰ ਧਰਤੀ ਉੱਤੇ ਜਿਊਣ ਦੇ ਯੋਗ ਬਣਾਉਂਦੇ ਸਨ। ਕੋਈ ਆਪਣੀ ਚਮੜੀ ਨੂੰ ਮੋਟਾ ਬਣਾਉਂਦਾ ਗਿਆ ਤੇ ਕੋਈ ਸਾਹ ਲੈਣ ਦੇ ਨਵੇਂ ਤਰੀਕਿਆਂ ਨੂੰ ਵਿਕਸਿਤ ਕਰ ਰਿਹਾ ਸੀ। ਪਰ ਇਹਨਾਂ ਵਿੱਚੋਂ ਸਭ ਤੋਂ ਵੱਡਾ ਕਦਮ ਸੀ ਸਾਹ ਲੈਣ ਵਾਲਾ ਸਿਸਟਮ, ਜਿਸ ਨੂੰ ਅਸੀਂ ਫੇਫੜੇ ਕਹਿੰਦੇ ਹਾਂ। ਇਹ ਸਭ ਤੋਂ ਵੱਡੀ ਬਾਇਓਲੋਜੀਕਲ ਜਿੱਤ ਸੀ। ਇੱਥੋਂ ਹੀ evolution ਨੇ ਤੇਜ਼ੀ ਫੜੀ। ਕੁਝ ਜੀਵ ਧਰਤੀ ਤੇ ਰੇਂਗਣ ਲੱਗੇ, ਜੋ ਸੱਪਾਂ ਅਤੇ ਰੈਪਟਾਈਲਸ ਦੇ ਪੂਰਵਜ ਸਨ। ਕਈ ਲੱਕੜਾਂ ਉੱਤੇ ਰਹਿਣ ਲੱਗੇ। ਇਹਨਾਂ ਵਿੱਚੋਂ ਕੁਝ ਅੱਗੇ ਜਾ ਕੇ ਕੀੜੀਆਂ, ਮੱਛਰ ਤੇ ਹੋਰ ਕੀੜੇ ਬਣੇ ਅਤੇ ਕੁਝ ਨੇ ਆਪਣੀਆਂ ਪਿੱਠਾਂ ਉੱਤੇ ਖੰਭਾਂ ਦੀ ਰੇਖਾ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਉਹ ਜੀਵ ਸੀ ਜਿਹੜੇ ਆਉਣ ਵਾਲੇ ਸਮੇਂ 'ਚ ਪੰਛੀ ਬਣਨ ਵਾਲੇ ਸਨ। ਇਹ ਇੱਕ ਐਵੋਲੂਸ਼ਨਰੀ ਦੌੜ ਚੱਲ ਰਹੀ ਸੀ। ਸਰਵਾਈਵਲ ਆਫ the fittest ਦੀ ਕਚਹਿਰੀ ਲੱਗੀ ਹੋਈ ਸੀ। ਜਿਹੜਾ ਜੀਵ ਤੇਜ਼ੀ ਨਾਲ ਵਿਕਸਿਤ ਹੋ ਰਿਹਾ ਸੀ, ਉਹ ਅੱਗੇ ਵਧ ਰਿਹਾ ਸੀ। ਪਰ ਇੱਥੇ ਹੀ ਇੱਕ ਹੋਰ ਚਮਤਕਾਰ ਹੋਇਆ। ਉਹ ਜੀਵ ਜੋ ਇੱਕ ਦੂਜੇ ਨਾਲ ਮਿਲ ਕੇ ਰਹਿਣ ਲੱਗੇ, ਉਹਨਾਂ ਨੇ ਹੋਰ ਤੇਜ਼ੀ ਨਾਲ ਤਰੱਕੀ ਕੀਤੀ। ਇਹ ਸਾਂਝਦਾਰੀ ਨੂੰ ਕੁਦਰਤ ਨੇ ਅੰਦਰੋਂ ਹੀ ਇੰਜੈਕਟ ਕਰ ਦਿੱਤਾ। ਪਰ ਇਹ ਸਭ ਕੁਝ ਇਤਿਹਾਸਕ ਸੀ, ਕਿਉਂਕਿ ਹੁਣ ਪਹਿਲੀ ਵਾਰ ਜ਼ਮੀਨ ਉੱਤੇ ਚੱਲਣ ਵਾਲਾ ਜੀਵ ਆਪਣੇ ਆਲੇ-ਦੁਆਲੇ ਦੇ ਮਾਹੌਲ ਨੂੰ ਆਪਣੀ ਜ਼ਿੰਦਗੀ ਨਾਲ ਢਾਲ ਰਿਹਾ ਸੀ। ਜਿਵੇਂ ਕੁਝ ਜੀਵਾਂ ਨੇ ਹੌਲੀ-ਹੌਲੀ ਧਰਤੀ ਉੱਤੇ ਰਹਿਣਾ ਸਿੱਖਿਆ, ਧਰਤੀ ਉੱਤੇ ਜੀਵਨ ਨਵੀਆਂ ਦਿਸ਼ਾਵਾਂ ਵੱਲ ਵਧਣ ਲੱਗਾ। ਜਦੋਂ ਇਹ ਧਰਤੀ ਉੱਤੇ ਪਹੁੰਚੇ, ਉਹਨਾਂ ਲਈ ਧਰਤੀ ਇੱਕ ਨਵੀਂ ਲੜਾਈ ਬਣ ਗਈ। ਇੱਥੇ ਉਹ ਗਿੱਲਾਪਨ ਨਹੀਂ ਸੀ, ਨਾ ਹੀ ਹਮੇਸ਼ਾ ਖਾਣ ਪੀਣ ਲਈ ਮਿਲਦਾ। ਇੱਥੇ ਧੁੱਪ, ਹਵਾ ਤੋਂ ਖੁਦ ਨੂੰ ਬਚਾਉਣ ਦੀ ਲੋੜ ਪੈਣ ਲੱਗੀ। ਪਰ evolution ਕਦੇ ਵੀ ਨਹੀਂ ਰੁਕਿਆ। ਥੋੜ੍ਹਾ-ਥੋੜ੍ਹਾ ਕਰਕੇ ਹਜ਼ਾਰਾਂ ਲੱਖਾਂ ਸਾਲਾਂ ਵਿੱਚ ਜੀਵ ਧਰਤੀ ਉੱਤੇ ਫੈਲਣ ਲੱਗੇ।
ਹੁਣ ਸਮਾਂ ਆਇਆ ਵਰਟੀਬ੍ਰੇਟਸ ਦਾ, ਉਹ ਜੀਵ ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਮਿਲੀ। ਅਸਲ ਵਿੱਚ ਇੱਕ ਤਰ੍ਹਾਂ ਨਾਲ ਮੱਛੀਆਂ ਹੀ ਸਾਰੇ ਹੱਡੀ ਵਾਲੇ ਜੀਵਾਂ ਦੀਆਂ ਮਾਵਾਂ ਹਨ। ਮੱਛੀਆਂ ਵਿੱਚੋਂ ਕੁਝ ਨੇ ਹੌਲੀ-ਹੌਲੀ ਅਜਿਹੇ ਅੰਗ ਵਿਕਸਿਤ ਕਰ ਲਏ ਜੋ ਪੈਰਾਂ ਵਰਗੇ ਹੋਣ ਲੱਗ ਪਏ। ਇਹ ਅੱਗੇ ਜਾ ਕੇ ਐਂਫੀਬੀਅਨਸ ਬਣੇ। ਐਂਫੀਬੀਅਨਸ ਜਿਵੇਂ ਕਿ ਮੇਂਢਕ, ਇਹ ਪਾਣੀ ਵਿੱਚ ਹੀ ਰਹਿੰਦੇ ਸਨ, ਪਰ ਥੋੜ੍ਹੀ ਦੇਰ ਲਈ ਧਰਤੀ ਉੱਤੇ ਵੀ ਆਉਣ ਲੱਗ ਪਏ। ਇਹ ਪਹਿਲੀ ਵਾਰ ਸੀ ਜਦੋਂ ਜੀਵ ਪਾਣੀ ਤੋਂ ਬਾਹਰ ਆ ਕੇ ਧਰਤੀ ਉੱਤੇ ਚੱਲਣ ਲੱਗੇ। ਧਰਤੀ ਉੱਤੇ ਰਹਿਣ ਦੇ ਨਵੇਂ ਨਿਯਮ ਸੀ। ਸਾਹ ਲੈਣ ਲਈ ਫੇਫੜੇ ਜ਼ਰੂਰੀ ਸਨ। ਇਸ ਲਈ ਸਮੇਂ ਦੇ ਨਾਲ ਕੁਝ ਜੀਵਾਂ ਨੇ ਗਿੱਲਾਂ ਨੂੰ ਫੇਫੜਿਆਂ ਵਿੱਚ ਬਦਲਿਆ। ਸੁੱਕੀ ਧਰਤੀ ਤੇ ਖੁਦ ਨੂੰ ਸੁਰੱਖਿਅਤ ਰੱਖਣ ਲਈ ਚਮੜੀ ਦੇ ਰੂਪ ਬਦਲੇ। ਐਂਫੀਬੀਅਨਸ ਦੀ ਮੋਇਸਚਰ ਵਾਲੀ ਚਮੜੀ ਤੋਂ ਇਲਾਵਾ ਕੁਝ ਹੋਰ ਜੀਵਾਂ ਨੇ ਸੁੱਕੀ ਤੇ ਲਚਕੀਲੀ ਚਮੜੀ ਬਣਾਈ ਤੇ ਜਿਨ੍ਹਾਂ ਨੂੰ ਰੈਪਟਾਈਲਜ਼ ਕਿਹਾ ਗਿਆ। ਪਾਣੀ ਵਿੱਚ ਇਹਨਾਂ ਜਾਨਵਰਾਂ ਦੇ ਆਂਡੇ ਇੱਕ ਖਾਸ ਪਦਾਰਥ ਦੇ ਹੁੰਦੇ ਜੋ ਪਾਣੀ ਵਿੱਚ ਹੀ ਰਹਿਣ ਲਈ ਬਣੇ ਸਨ। ਇਸ ਲਈ ਜ਼ਮੀਨ ਤੇ ਆਉਣ ਤੋਂ ਬਾਅਦ ਆਂਡਿਆਂ ਦੀ ਤਕਨੀਕ ਵਿੱਚ ਵੀ ਤਬਦੀਲੀ ਆਈ। ਰੈਪਟਾਈਲਜ਼ ਨੇ ਅਜਿਹੇ ਆਂਡੇ ਬਣਾਉਣੇ ਸ਼ੁਰੂ ਕੀਤੇ ਜੋ ਧਰਤੀ ਤੇ ਸੁੱਕੇ ਮਾਹੌਲ ਵਿੱਚ ਰਹਿ ਸਕਣ। ਇਸ ਤਰ੍ਹਾਂ ਜੀਵ ਹੋਰ ਆਜ਼ਾਦ ਹੋਣ ਲੱਗੇ। ਪਾਣੀ ਉਹਨਾਂ ਲਈ ਹੁਣ ਉਨੀ ਲੋੜ ਨਹੀਂ ਸੀ ਰਿਹਾ। ਰੈਪਟਾਈਲਜ਼ ਨੇ ਧਰਤੀ ਉੱਤੇ ਲੰਮੇ ਸਮੇਂ ਤੱਕ ਰਾਜ ਕੀਤਾ। ਕਈ ਰੈਪਟਾਈਲਜ਼ ਜਿਵੇਂ ਕਿ ਮਗਰਮੱਛ ਅਤੇ ਕੱਛੂ ਕੁੰਮਾ ਉਹਨਾਂ ਸਮਿਆਂ ਦੇ ਹੀ ਜਾਨਵਰ ਨੇ ਜੋ ਅੱਜ ਤੱਕ ਧਰਤੀ ਤੇ ਮੌਜੂਦ ਹਨ। ਪਰ evolution ਨੇ ਇੱਥੇ ਹੀ ਨਹੀਂ ਰੁਕਣਾ ਸੀ। ਕੁਝ ਰੈਪਟਾਈਲਜ਼ ਨੇ ਆਪਣੇ ਅੰਗ ਅਜੇ ਹੋਰ ਵਧੀਆ ਬਣਾਉਣੇ ਸਨ ਤੇ ਜਦੋਂ ਉਹ ਬਦਲੇ ਤਾਂ ਸਾਹਮਣੇ ਆਏ ਡਾਇਨਾਸੌਰ। ਡਾਇਨਾਸੌਰ ਧਰਤੀ ਉੱਤੇ ਲਗਭਗ ਸੋਲਾਂ ਕਰੋੜ ਸਾਲ ਤੱਕ ਰਾਜ ਕਰਦੇ ਰਹੇ। ਇਹ ਛੋਟੇ ਵੀ ਸਨ ਤੇ ਵੱਡੇ ਵੀ, ਕੁਝ ਹਿੰਸਕ ਤੇ ਮਾਸਾਹਾਰੀ, ਕੁਝ ਘਾਹ ਖਾਣ ਵਾਲੇ ਵੀ ਸਨ। evolution ਨੇ ਇਹਨਾਂ ਵਿੱਚੋਂ ਕਈ ਹੋਰ ਨਵੀਆਂ ਸ਼ਕਲਾਂ ਪੈਦਾ ਕੀਤੀਆਂ। ਕੁਝ ਡਾਇਨਾਸੌਰ ਹੌਲੀ-ਹੌਲੀ ਪੰਛੀਆਂ ਵਿੱਚ ਬਦਲੇ ਤੇ ਉਹਨਾਂ ਦੀਆਂ ਹੱਡੀਆਂ ਹਲਕੀਆਂ ਹੋਣ ਲੱਗ ਪਈਆਂ। ਇਹੋ ਜਾਨਵਰ ਹੀ ਅੱਜ ਦੇ ਪੰਛੀਆਂ ਦੇ ਪੁਰਖੇ ਸਨ। ਜਦ ਡਾਇਨਾਸੌਰ ਧਰਤੀ ਉੱਤੇ ਰਾਜ ਕਰ ਰਹੇ ਸੀ, ਉਸ ਵੇਲੇ ਮੈਮਲਸ, ਜਿਨ੍ਹਾਂ ਵਿੱਚ ਅੱਜ ਦੇ ਮਨੁੱਖ ਵੀ ਆਉਂਦੇ ਹਨ, ਉਸ ਸਮੇਂ ਇਹ ਇੱਕ ਛੋਟੇ ਜਿਹੇ ਦੁਧਾਰੂ ਜੀਵ ਸਨ। ਉਹ ਜ਼ਿਆਦਾਤਰ ਰਾਤ ਨੂੰ ਨਿਕਲਦੇ ਤੇ ਚੁੱਪਚਾਪ ਰਹਿੰਦੇ। ਇਹ ਉਹ ਪਹਿਲੇ ਜਾਨਵਰ ਸੀ ਜੋ ਆਪਣੇ ਬੱਚਿਆਂ ਨੂੰ ਦੁੱਧ ਨਾਲ ਪਾਲਣ ਲੱਗੇ। ਇਹ evolution ਦੀ ਇੱਕ ਕਮਾਲ ਦੀ ਚਾਲ ਸੀ ਕਿ ਮੈਮਲਸ ਉਸ ਸਮੇਂ ਪਿੱਛੇ ਰਹਿ ਗਏ, ਪਰ ਅੱਗੇ ਜਾ ਕੇ ਇਹਨਾਂ ਦੇ ਹੀ ਵੰਸ਼ਾਂ ਨੇ ਧਰਤੀ ਤੇ ਰਾਜ ਕਰਨਾ ਸੀ। ਡਾਇਨਾਸੌਰ ਦੇ ਕਈ ਸਾਲਾਂ ਤੱਕ ਰਾਜ ਕਰਨ ਤੋਂ ਬਾਅਦ ਇੱਕ ਵੱਡਾ ਉਲਕਾ ਪਿੰਡ ਧਰਤੀ ਨਾਲ ਟਕਰਾ ਗਿਆ। ਇਹ ਟਕਰਾਅ ਲਗਭਗ ਛੇ ਪੁਆਇੰਟ ਪੰਜ ਕਰੋੜ ਸਾਲ ਪਹਿਲਾਂ ਹੋਇਆ, ਜਿਸ ਨੇ ਧਰਤੀ ਦਾ ਮਾਹੌਲ ਬਦਲ ਦਿੱਤਾ। ਸੂਰਜ ਦੀ ਰੋਸ਼ਨੀ ਬਿਲਕੁਲ ਰੁਕ ਗਈ, ਪੌਦੇ ਸੁੱਕ ਗਏ, ਡਾਇਨਾਸੌਰ ਤੇ ਹੋਰ ਰੈਪਟਾਈਲਜ਼ ਜ਼ਿਆਦਾਤਰ ਖਤਮ ਹੋ ਗਏ। ਇਸ ਤਬਾਹੀ ਵਿੱਚ ਸਿਰਫ ਕੁਝ ਛੋਟੇ ਜੀਵ ਬਚੇ ਜੋ ਜ਼ਮੀਨ ਦੀ ਗਹਿਰਾਈ ਜਾਂ ਸਮੁੰਦਰ ਵਿੱਚ ਚਲੇ ਗਏ। ਇਹਨਾਂ ਵਿੱਚੋਂ ਹੀ ਇਨਸਾਨਾਂ ਦੇ ਪੁਰਖੇ ਕੁਝ ਮੈਮਲਸ ਵੀ ਸਨ। ਜਿਵੇਂ ਹੀ ਡਾਇਨਾਸੌਰ ਗਾਇਬ ਹੋਏ, ਮੈਮਲਜ਼ ਨੇ ਖਾਲੀ ਹੋਈ ਧਰਤੀ ਦੀ ਜਗ੍ਹਾ ਲੈਣੀ ਸ਼ੁਰੂ ਕਰ ਦਿੱਤੀ। ਇਹ evolution ਦੇ ਕਾਰਨ ਵੱਡੇ ਹੋਣ ਲੱਗ ਪਏ। ਇਹ ਪਹਿਲਾਂ ਦੇ ਜਾਨਵਰਾਂ ਨਾਲੋਂ ਜ਼ਿਆਦਾ ਹੁਸ਼ਿਆਰ ਤੇ ਸਮਝ ਵਾਲੇ ਬਣੇ। ਉਹਨਾਂ ਵਿੱਚੋਂ ਹੀ ਇੱਕ ਜਾਤੀ ਸੀ ਜੋ ਲੱਖਾਂ ਸਾਲ ਬਾਅਦ ਮਨੁੱਖ ਬਣੇ।
ਕਰੋੜਾਂ ਸਾਲ ਪਹਿਲਾਂ ਜਦੋਂ ਇੱਕ ਮਹਾਨ ਆਫਤ ਨੇ ਡਾਇਨਾਸੌਰਾਂ ਨੂੰ ਖਤਮ ਕਰ ਦਿੱਤਾ, ਧਰਤੀ ਦੀ ਕਮਾਨ ਨਵੇਂ ਜੀਵਾਂ ਦੇ ਹੱਥ ਵਿੱਚ ਆ ਗਈ। ਉਹਨਾਂ ਜਾਨਵਰਾਂ ਦੇ ਜੋ ਛੋਟੇ ਸੀ ਤੇ ਰਾਤ ਨੂੰ ਨਿਕਲਦੇ, ਕਿਉਂਕਿ ਇਹ ਡਾਇਨਾਸੌਰਾਂ ਤੋਂ ਬਚਣ ਲਈ ਲੁਕਦੇ ਫਿਰਦੇ ਸਨ। ਇਹ ਜਾਨਵਰ ਛੋਟੇ ਦੁਧਾਰੂ ਮੈਮਲ ਸਨ, ਜਿਨ੍ਹਾਂ ਵਿੱਚੋਂ ਕਈ ਵੱਡੇ ਤੇ ਅਕਲਮੰਦ ਹੋਏ ਤੇ ਹੌਲੀ-ਹੌਲੀ ਇਹਨਾਂ ਨੇ ਫਲਾਂ ਦੇ ਰੁੱਖਾਂ ਉੱਤੇ ਰਹਿਣਾ ਸ਼ੁਰੂ ਕਰ ਦਿੱਤਾ। ਇਹੀ ਸਨ ਪਹਿਲੇ ਪ੍ਰੀਮੇਟਸ, ਬਾਂਦਰਾਂ ਦੀ ਪ੍ਰਜਾਤੀ। ਪਰ ਇੱਕ ਸਮਾਂ ਆਇਆ ਜਦੋਂ ਕੁਝ ਪ੍ਰੀਮੇਟਸ, ਜਿਨ੍ਹਾਂ ਦੀਆਂ ਅੱਖਾਂ ਅੱਗੇ ਵੱਲ ਹੋਈਆਂ, ਉਂਗਲਾਂ ਮੋੜਨਯੋਗ ਬਣ ਗਈਆਂ ਤੇ ਦਿਮਾਗ ਵਧਣ ਲੱਗਾ, ਤਾਂ ਫਿਰ ਉਹਨਾਂ ਨੇ ਰੁੱਖਾਂ ਤੋਂ ਹੇਠਾਂ ਧਰਤੀ ਉੱਤੇ ਆਉਣਾ ਸ਼ੁਰੂ ਕਰ ਦਿੱਤਾ। ਮੌਸਮ ਬਦਲਣ ਨਾਲ ਜੰਗਲ ਘਟੇ ਅਤੇ ਖਾਣੇ ਦੀ ਕਮੀ ਕਾਰਨ ਇਹ ਜਾਨਵਰ ਖੁੱਲ੍ਹੇ ਮੈਦਾਨਾਂ ਵਿੱਚ ਆ ਗਏ। ਇੱਥੇ ਆ ਕੇ ਉਹਨਾਂ ਨੂੰ ਨਵੇਂ ਤਰੀਕੇ ਮਿਲੇ ਅਤੇ ਇੱਥੋਂ ਹੀ ਸ਼ੁਰੂ ਹੋਈ ਇਨਸਾਨੀ ਇਤਿਹਾਸ ਦੀ ਅਸਲੀ ਕਹਾਣੀ। ਕੁਦਰਤ ਨੇ ਆਖਰਕਾਰ ਇੱਕ ਅਜਿਹਾ ਜੀਵ ਬਣਾਇਆ ਜਿਸ ਦਾ ਦਿਮਾਗ ਕਈ ਕਦਮ ਅੱਗੇ ਸੀ। ਇਹੋ ਸਨ ਮਨੁੱਖ। ਪਰ ਇਹ ਮਨੁੱਖ ਵੀ ਇੱਕ ਹੀ ਵਾਰੀ ਨਹੀਂ ਆਏ। ਇਹ ਸਫ਼ਰ ਲਗਭਗ ਵੀਹ ਲੱਖ ਸਾਲ ਪਹਿਲਾਂ ਸ਼ੁਰੂ ਹੋਇਆ, ਜਦੋਂ ਪਹਿਲੀ ਵਾਰ ਹੋਮੋ ਜੀਨਸ ਦੇ ਜੀਵ ਉੱਭਰੇ। ਇਸ ਲੜੀ ਦੀ ਸ਼ੁਰੂਆਤ ਹੋਮੋ ਹੈਬਿਲਸ ਨਾਲ ਹੋਈ, ਜੋ ਸਾਧਨ ਬਣਾਉਣਾ ਜਾਣਦੇ ਸੀ ਤੇ ਜਿਨ੍ਹਾਂ ਨੇ ਹੀ ਪਹਿਲੇ ਪੱਥਰ ਦੇ ਔਜ਼ਾਰ ਬਣਾਏ। ਪਰ ਇਹ ਕਹਾਣੀ ਇੱਥੇ ਨਹੀਂ ਰੁਕਦੀ। ਫਿਰ ਆਇਆ homo erectus. ਇਹ ਥੋੜਾ ਹੋਰ ਲੰਮਾ, ਸਿੱਧੇ ਖੜੇ ਹੋਣ ਵਾਲਾ ਅਤੇ ਹੋਰ ਚੁਸਤ ਜੀਵ ਸੀ। ਇਹਨਾਂ ਨੇ ਸਭ ਤੋਂ ਪਹਿਲਾਂ ਅੱਗ ਦੀ ਖੋਜ ਕੀਤੀ, ਸ਼ਿਕਾਰ ਕਰਨਾ ਸਿੱਖਿਆ ਅਤੇ ਇਹ ਦੋ ਪੈਰਾਂ ਉੱਤੇ ਸਹੀ ਤਰੀਕੇ ਨਾਲ ਚੱਲਣ ਲੱਗੇ। homo erectus ਨੇ ਹੀ ਅਫਰੀਕਾ ਤੋਂ ਬਾਹਰ ਨਿਕਲ ਕੇ ਏਸ਼ੀਆ ਤੇ ਯੂਰਪ ਤੱਕ ਦੀ ਯਾਤਰਾ ਕੀਤੀ। ਕਈ ਲੱਖਾਂ ਸਾਲ ਦੇ ਵਿਕਾਸ ਦੌਰਾਨ ਇਹਨਾਂ ਤੋਂ ਹੋਰ ਵੀ ਕਿਸਮਾਂ ਬਣੀਆਂ। homo erectus ਤੋਂ ਬਾਅਦ ਆਏ ਨਿਆਂਦਰਥਾਲਸ। ਇਹ ਹੋਰ ਇੱਕ ਮਨੁੱਖੀ ਪ੍ਰਜਾਤੀ ਸੀ ਜੋ ਯੂਰਪ ਦੇ ਇਲਾਕਿਆਂ 'ਚ ਰਹੇ। ਇਹਨਾਂ ਨੇ ਆਪਣੇ ਮਰੇ ਹੋਏ ਲੋਕਾਂ ਦੀਆਂ ਕਬਰਾਂ ਬਣਾਈਆਂ ਤੇ ਕਲਾ ਨਾਲ ਇਹਨਾਂ ਨੇ ਗੁਫਾਵਾਂ ਵਿੱਚ ਚਿੱਤਰ ਅਤੇ ਘੱਟੋ-ਘੱਟ ਕੁਝ ਸਮਝਦਾਰੀ ਦਿਖਾਈ, ਪਰ ਇਹ ਵੀ ਲੰਮੇ ਸਮੇਂ ਤੱਕ ਨਹੀਂ ਟਿਕੇ। ਪਰ ਇਹਨਾਂ ਹੀ ਜਾਤੀਆਂ ਅਤੇ ਪ੍ਰਜਾਤੀਆਂ ਵਿੱਚ ਇੱਕ ਹੋਰ ਨਵੇਂ ਜੀਵ ਉੱਭਰ ਰਹੇ ਸਨ, homo sapiens. ਲਗਭਗ ਤਿੰਨ ਲੱਖ ਸਾਲ ਪਹਿਲਾਂ homo sapiens ਅਫਰੀਕਾ ਵਿੱਚ ਜਨਮੇ। ਪਰ ਸਵਾਲ ਇਹ ਹੈ, ਜਦੋਂ ਇਹੋ ਜਿਹੀਆਂ ਹੋਰ ਮਨੁੱਖੀ ਪ੍ਰਜਾਤੀਆਂ ਪਹਿਲਾਂ ਹੀ ਮੌਜੂਦ ਸਨ, ਤਾਂ homo sapiens ਹੀ ਕਿਉਂ ਬਚੇ? ਤਾਂ ਇਸ ਦਾ ਜਵਾਬ ਹੈ ਸਿੱਖਣ ਦੀ ਕਲਾ ਅਤੇ ਭਾਸ਼ਾ। homo sapiens ਨੇ ਨਵੇਂ ਸਿੰਬਲਸ ਅਤੇ ਕਹਾਣੀਆਂ ਬਣਾਈਆਂ। ਉਹਨਾਂ ਨੇ ਸ਼ਬਦਾਂ ਨਾਲ ਜੋ ਉਮੀਦ, ਡਰ ਤੇ ਵਿਸ਼ਵਾਸ ਸਾਂਝੇ ਕੀਤੇ, ਉਹ ਦੂਜਿਆਂ ਨੂੰ ਇਕੱਠੇ ਕਰਨ ਵਿੱਚ ਕਾਮਯਾਬ ਹੋ ਗਏ। ਇਹ ਕਹਾਣੀਆਂ ਕਮਿਊਨਿਟੀ, ਧਰਮ ਅਤੇ ਸਾਥ ਬਣਾਉਣ ਦੀ ਕੁੰਜੀ ਬਣ ਗਈ। ਇਸੇ ਕਰਕੇ ਹੀ ਸਾਡੀ ਪ੍ਰਜਾਤੀ ਬਚੀ ਅਤੇ ਵਿਕਸਿਤ ਹੋਈ ਤੇ ਅੱਜ ਸਾਰੀ ਧਰਤੀ ਨੂੰ ਆਪਣੇ ਕਬਜ਼ੇ ਵਿੱਚ ਲੈ ਚੁੱਕੀ ਹੈ। ਇਨਸਾਨ ਭਾਵੇਂ ਅਜੇ ਵੀ ਸ਼ੇਰ ਜਾਂ ਹਾਥੀ ਵਰਗੇ ਜਾਨਵਰਾਂ ਨਾਲੋਂ ਕਮਜ਼ੋਰ ਸਰੀਰ ਰੱਖਦਾ ਹੈ, ਪਰ ਇਸ ਦਾ ਦਿਮਾਗ ਦੁਨੀਆ ਦੇ ਕਿਸੇ ਵੀ ਜੀਵ ਨਾਲੋਂ ਅੱਗੇ ਹੈ। ਇਸ ਨੇ ਨਕਸ਼ੇ ਬਣਾਏ, ਕਲਪਨਾਵਾਂ ਕੀਤੀਆਂ ਤੇ ਇੱਥੋਂ ਤੱਕ ਕਿ ਐਟਮ ਬੰਬ ਤੱਕ ਬਣਾ ਲਿਆ। ਇਹ ਦਿਮਾਗ ਦੀ ਹੀ ਉਹ ਤਾਕਤ ਸੀ ਜਿਸ ਨੇ ਮਨੁੱਖ ਨੂੰ ਇੱਕ ਜਾਨਵਰ ਤੋਂ ਇੱਕ ਸ਼ਾਸਕ ਬਣਾਇਆ।
ਅਸੀਂ ਸਿਰਫ ਕਿਸੇ ਹੋਰ ਜੀਵ ਵਰਗੇ ਨਹੀਂ ਸੀ, ਸਾਡੇ ਕੋਲ ਦਿਮਾਗ ਸੀ ਜੋ ਸਮਝ ਸਕਦਾ ਤੇ ਯਾਦ ਰੱਖ ਸਕਦਾ ਸੀ ਤੇ ਸਭ ਤੋਂ ਵੱਡੀ ਗੱਲ, ਸੋਚ ਸਕਦਾ ਸੀ। ਪਰ ਸਿਰਫ ਦਿਮਾਗੀ ਤਾਕਤ ਹੀ ਨਹੀਂ, ਸਾਡੇ ਬਚਣ ਦੀ ਕਲਾ ਵੀ ਕਮਾਲ ਦੀ ਸੀ। ਜਦਕਿ homo erectus, ਨਿਆਂਦਰਥਾਲਸ ਵਰਗੇ ਹੋਰ ਮਨੁੱਖੀ ਜਾਤਾਂ ਹੌਲੀ-ਹੌਲੀ ਗਾਇਬ ਹੋ ਗਈਆਂ ਅਤੇ ਸਾਡੀ ਜਾਤ homo sapiens ਹਰ ਥਾਂ ਫੈਲ ਗਈ। ਇਸ ਤੋਂ ਨਾਲੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਸਾਰੇ ਇਨਸਾਨਾਂ ਦੀ ਇੱਕ ਹੀ ਜਾਤ ਸੀ, ਪਰ ਅੱਜ ਦੇ ਮਨੁੱਖ ਨੂੰ ਇਹ ਗੱਲ ਜ਼ਰੂਰ ਭੁੱਲ ਗਈ ਹੈ। ਵਿਗਿਆਨ ਦੇ ਹਿਸਾਬ ਨਾਲ ਅਸੀਂ ਕਿਵੇਂ ਬਚ ਸਕੇ, ਤਾਂ ਇਹ ਸਾਡੀ ਭਾਸ਼ਾ, ਸਾਂਝੀ ਸੋਚ ਤੇ ਮਿਲ ਕੇ ਕੰਮ ਕਰਨ ਦੀ ਯੋਗਤਾ ਸੀ ਜਿਸ ਨੇ ਸਾਨੂੰ ਦੂਜਿਆਂ ਤੋਂ ਅੱਗੇ ਕਰ ਦਿੱਤਾ। ਅੱਗੇ ਚੱਲ ਕੇ ਅਸੀਂ ਥੋੜ੍ਹੀ-ਥੋੜ੍ਹੀ ਤਰੱਕੀ ਕਰਨ ਲੱਗੇ। ਕੁਝ ਹਜ਼ਾਰਾਂ ਸਾਲ ਪਹਿਲਾਂ ਅਸੀਂ ਖੇਤੀ ਕਰਨਾ ਸਿੱਖ ਲਿਆ, ਘਰ ਬਣਾਉਣੇ ਸ਼ੁਰੂ ਕੀਤੇ, ਬੋਲੀ ਤੋਂ ਲਿਖਤ ਆਈ, ਫਿਰ ਸ਼ਹਿਰ, ਫਿਰ ਰਾਜ ਤੇ ਫਿਰ ਤਕਨੀਕ। ਪਹੀਏ ਤੋਂ ਲੈ ਕੇ ਬਿਜਲੀ ਤੱਕ, ਬਿਜਲੀ ਤੋਂ ਲੈ ਕੇ ਕੰਪਿਊਟਰ ਤੱਕ ਤੇ ਕੰਪਿਊਟਰ ਤੋਂ ਲੈ ਕੇ ਆਰਟੀਫਿਸ਼ੀਅਲ ਇੰਟੈਲੀਜੈਂਟ ਤੱਕ। ਮਨੁੱਖ ਨੇ ਜੋ ਰਸਤਾ ਤੈਅ ਕੀਤਾ, ਉਹ ਅਣਥੱਕ ਹੈ। ਅਸੀਂ ਚੰਦ ਤੇ ਪਹੁੰਚ ਗਏ ਹਾਂ, ਮੰਗਲ ਦੀ ਯਾਤਰਾ ਦੀ ਤਿਆਰੀ ਹੈ। ਅਸੀਂ ਜਿਨ੍ਹਾਂ ਦੀ ਸ਼ੁਰੂਆਤ ਇੱਕ ਛੋਟੇ ਤੇ ਡਰੇ ਹੋਏ ਜੀਵ ਤੋਂ ਹੋਈ ਸੀ, ਅੱਜ ਤਕਰੀਬਨ ਸਭ ਕੁਝ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਕੀ ਅਸੀਂ ਅਜੇ ਵੀ ਉਹੀ ਜੀਵ ਹਾਂ ਜੋ ਕੁਦਰਤ ਨੇ ਬਣਾਇਆ ਸੀ, ਜਾਂ ਹੁਣ ਅਸੀਂ ਖੁਦ ਨੂੰ ਦੁਬਾਰਾ ਬਣਾਉਣ ਲੱਗ ਪਏ? ਇਹ ਸਵਾਲ ਤੁਹਾਡੇ ਲਈ ਹੈ। ਜੇ ਤੁਸੀਂ ਇਹ ਸਫ਼ਰ ਪਸੰਦ ਕੀਤਾ, ਇਨਸਾਨੀ ਇਤਿਹਾਸ ਦਾ ਇਹ ਅਜੀਬ ਪਰ ਹਕੀਕਤ ਭਰਿਆ ਕਹਾਣੀ ਰੂਪ, ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹੋਰ ਵੀ ਇਹੋ ਜਿਹੀ ਜਾਣਕਾਰੀ ਭਰੀਆਂ ਵੀਡੀਓਜ਼ ਲੈ ਕੇ ਆਈਏ। ਇੱਥੋਂ ਤੱਕ ਸੁਣਨ ਲਈ ਧੰਨਵਾਦ। ਖੁਸ਼ ਰਹੋ ਅਤੇ ਫਿਰ ਮਿਲਦੇ ਹਾਂ।